ਕਰੋ ਜੀ ਭਾਈ।
ਲਓ ਵੀ ਸੱਜਣੋ, ਹਰ ਸ਼ਨੀਵਾਰ ਫ਼ਰੀਦਕੋਟ ਸ਼ਾਹੀ ਹਵੇਲੀ ਦੇ ਸਾਹਮਣੇ ਬੱਕਰਾ ਮੰਡੀ ਲੱਗਦੀ ਹੈ, ਲੱਗ ਚੁੱਕੀ ਆ। ਸੌਦੇ ਚਾਲੂ ਹੋ ਗਏ ਆ, ਤੁਹਾਨੂੰ ਦਿਖਾਉਣੇ ਆ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਮੇਰੇ ਬਾਈ, ਜਿਹੜੇ ਵੀ ਜੁੜੇ ਆ।
ਫਿਰਨ।
ਕੀ ਮੰਗਿਆ ਯਾਰ ਬਾਈ ਇਹਦਾ?
ਮੰਗਿਆ ਤਾਂ 22 ਸੀਗਾ, ਉਹ 20 ਦੀਆਂ ਕਹਿੰਦਾ, 14,500 ਰੁਪਈਆ ਇਹਨੂੰ ਲਾਇਆ।
ਆਇਓ, ਫੋਟੋ ਆ ਜਾਏਗੀ ਤੁਹਾਡੀ ਵੀ। ਉਰੇ ਆ ਜਾਓ।
ਜੋੜੀ ਦਾ?
ਹਾਂਜੀ।
ਸਾਢੇ ਕਿੰਨਾ?
ਹੈ?
14,500।
ਹਾਂ।
ਆ ਕਾਲੀ ਪੱਠ ਤੇ ਪਰਲੀ?
ਇੱਕ ਲਾਲ ਪੱਠ ਹੈ ਜੀ ਤੇ ਇੱਕ ਕਾਲੀ ਪੱਠ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਲਾਓ ਇਹਨਾਂ ਦੀ ਫੋਟੋ ਲਾ ਦਿਓ।
ਲਓ ਜੀ।
ਚਲੋ ਵੀ ਚਲੋ, ਲਾਓ ਫੋਟੋ ਇਹਨਾਂ ਦੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਲਾਓ, ਚਲਾਓ।
ਬੜਾ ਡੂੰਘਾ ਪੈ ਗਿਆ, ਲਿਆ ਨਿਬੇੜੀਏ ਯਾਰ।
ਬੋਲੋ, ਬੋਲੋ, ਸਾਈ ਕੱਢੋ।
ਕੱਲੀ ਦਾ ਕੀ ਲੈਣਾ ਹੋਇਆ?
ਜੋੜਾ ਹੀ ਪਾਓ, ਖੋਪਾ ਮਾਲ ਆ।
ਨਿਬੜਿਆ ਪਿਆ।
ਜੋੜਾ ਉਹਨੂੰ ਦੇ ਦੇ ਫਿਰ।
ਯਾਰ, ਕਿਸੇ ਨੂੰ ਨਹੀਂ ਚਾਹੀਦੀ ਹੁੰਦੀ।
ਚੱਲ ਕੋਈ ਨਹੀਂ, ਕੱਲਾ ਨਿਬੇੜ ਦੇ, ਕੱਲੀ ਵੇਖ ਜੂ।
ਕੱਲਾ ਨਿਬੇੜ ਦੇ ਬਾਈ ਨੂੰ।
ਕੱਲੀ।
ਲਾਲ ਆਪਾਂ ਤਾਂ ਬੱਕਰੇ ਲੈ ਯਾਰ।
ਬੋਲੋ, ਬੋਲ, ਨਿਬੇੜ ਕੰਮ।
ਬੋਲ ਫਿਰ, ਤੂੰ ਬੋਲਦਾ ਹੁੰਦਾ।
ਉਧਰ ਆ ਗਈ ਤੇ ਤੇਰੇ ਵੱਡੇ।
ਨਿਬੇੜ ਦੇ ਕੰਮ ਕਿਹੜੇ, ਮੈਂ ਤਾਂ ਬੱਕਰੀ ਲੈਣੀ, ਪੱਠ ਉਹਨੂੰ ਦੇ ਦੇ।
ਚਰਬਨ ਨਹੀਂ ਜਾ ਵੜਿਆ ਉਹ ਤਾਂ।
ਹਾਂ, ਉਹ ਤਾਂ ਚਰਬੀ ਵਾਲੀ ਜਾ ਵੜਿਆ ਹੁਣ। ਇੱਧਰ ਨਿਬੇੜ ਹੁਣ, ਉਹ ਅਸੀਂ ਨਿਬੇੜ ਲਾਂਗੇ।
ਬੋਲ ਬੋਲ ਸਰਪੰਚ, ਇੱਕ ਦਾ ਬੋਲ ਦੇ ਫਿਰ।
10,000।
ਦੱਸੋ ਸਰਪੰਚ ਸਾਹਿਬ। ਪਤਾ ਤਾਂ ਹੈਗਾ ਹੀ ਆ, ਫਿਰ ਤੁਸੀਂ ਵੀ ਦੱਸੋ ਨਾ। ਉਹਨੇ ਤਾਂ ਦੱਸ ਹੀ ਦੇਣਾ ਫਿਰ। ਕਿਉਂ ਜੀ?
ਦੱਸ ਦੇ ਫਿਰ ਉਹਨੂੰ, ਨਿਬੇੜ ਕਰ ਜਿੰਨਾ ਵਜਨ, ਮੈਂ ਤਾਂ ਵਜਨ, ਮੈਨੂੰ ਪਤਾ, ਤੂੰ ਵਜਨ ਤੋਂ ਬਗੈਰ ਹੀ ਦੇਣਾ ਮੈਨੂੰ। ਇਹਦਾ ਹੀ ਮੈਨੂੰ ਪਤਾ, ਭਾਵੇਂ ਤੈਨੂੰ ਜਿੰਨਾ ਮਰਜ਼ੀ, ਤੂੰ ਮੈਨੂੰ ਹਿਸਾਬ ਲਾ ਕੇ ਦੱਸ ਦੇ। ਆ ਜਾ।
ਕਰ ਲਓ, ਰਾਇ ਕਰੋ ਪਹਿਲਾਂ।
ਦੇ ਦੇ ਯਾਰ, ਮੈਨੂੰ ਕੀ ਲੈਣਾ ਹੁਣ? ਆਹ ਲੈ 6500 ਦੀ ਦੇ ਦੇ।
6500 ਦਾ ਕਿਵੇਂ?
ਹੁਣ 7200, 7250 ਦਾ ਲੱਗ ਗਿਆ ਹੁਣ।
ਹੈਂ?
7250 ਦਾ ਲੱਗ ਗਿਆ ਅੰਕਲ।
ਉਹ ਬੱਕਰੀ ਦਾ ਨਹੀਂ ਨਾ ਲੱਗਾ, ਪੱਠ ਦਾ ਲੱਗਾ ਨਾਲ।
ਬੱਕਰੀ ਲੈਣਾ ਮੈਨੂੰ।
ਕਿਹੜੀ ਲੈਣੀ ਤੁਸੀਂ? ਆਹ ਲੈਣੀ।
ਉਹ ਬੱਕਰੀ ਲੈਂਦਾ ਉਹ।
7500 ਦੀ ਹੋ ਗਈ। ਹਾਂ ਕਰਦੇ ਗੱਲ।
ਸਹੀ ਆ ਹੁਣ ਤਾਂ ਸਰਪੰਚਾ।
ਕਿੰਨੇ ਦੀ? 7500 ਦੀ।
ਉਹ ਬਸ ਠੀਕ ਆ।
ਸਰਪੰਚਾ, ਹੁਣ ਤਾਂ ਠੀਕ ਹੈ ਵੈਸੇ, ਕੇਸ ਕਰ ਦੇਣਾ ਚਾਹੀਦਾ ਤੈਨੂੰ, ਕਰ ਲੈ ਬੋਹਣੀ, ਕੌਣ ਹੁੰਦਾ ਯਾਰ।
ਹੱਕ ਹੈ।
ਮੈਂ ਤਾਂ ਬੱਕਰੀ ਲਈ ਆ, ਗੱਲ ਸੁਣ, ਹੋਰ ਮੈਨੂੰ ਚਾਹੀਦੀ ਵੀ ਕੀ ਹੈ।
ਚੱਲ ਲਿਖਾਈ ਕਰਾ ਦੂਗਾ ਯਾਰ, ਰੱਖੋ।
ਹੁਣ ਨਾ ਬੋਲੀ, ਅੱਗੇ ਲਿਖਾਈ ਕਰਾਤੀ ਇਹਨਾਂ ਨੇ ਮੇਰੇ ਨਾਲ।
ਅੱਛਾ।
ਉਹ ਪਤਾ ਮੈਨੂੰ।
ਕਰਾ ਦੂਗਾ ਬਾਕੀ।
ਕੀ ਹੋ ਗਿਆ?
7500 ਲਾਉਂਦੇ ਆ ਪਰਲੀ ਬੱਕਰੀ ਦਾ।
ਹੁਣ ਤੂੰ ਵੇਖ ਲਾ ਗੱਲ।
ਮੈਂ ਕਿਹਾ ਚੱਲ ਲਿਖਾਈ ਕਰਾ ਦੂਗਾ, ਫੜਾ ਪਰੇ। ਕਿੰਨੀ ਕਸਰ ਆ ਹੁਣ ਸਰਪੰਚ ਸਾਹਿਬ, ਤੁਸੀਂ ਦੱਸੋ।
ਹੈ ਨਹੀਂ ਕਸਰ ਯਾਰ।
ਕਿੰਨੇ ਦੀ ਵੀ ਰਹਾ ਨਾ ਦੱਸ ਦੇ ਜਮਾ ਲਾਸਟ। ਯਾਰ ਪੱਕੇ ਹੀ ਆ, ਕੱਚੇ ਥੋੜ੍ਹੀ ਲਾਏ ਆ।
ਕੱਚੇ ਥੋੜ੍ਹੀ ਲਾਏ।
ਤੂੰ ਲਾ ਦੇ ਬਸ, ਠੀਕ ਆ। ਮੈਂ 6500 ਲਾਤਾ, ਤੂੰ 7500 ਲਾਤਾ।
ਭੈਣ ਚੋਦ ਕਿਲੋ ਪੱਠ ਹੈਗੀ ਭੈਣ ਚੋ।
ਹਜ਼ਾਰ ਹੀ ਵਧਾਤਾ ਤੂੰ। ਚੱਲ ਜਿੰਨੀ ਮਰਜ਼ੀ ਆ, ਮੈਂ ਲਾਤੀ ਆ, ਮੈਂ ਕਿਹਾ ਫਿਰ ਸਿਰੇ ਤੇ ਚੜ੍ਹਾ ਫਿਰ, ਹੁਣ ਵੇਖ ਲੈ ਤੇਰੇ ਚਿੱਤ ਮੰਨਦਾ।
ਲਿਖਾਈ ਵੀ ਕਰਾਈ ਲਿਖਾਈ ਤੇ ਤੇਰੀ।
ਉਹ ਨਹੀਂ, ਕੁਛ ਨਹੀਂ ਕਰਨਾ ਮੈਂ ਲਿਖਾਈ।
ਪੈਸੇ ਲਾਈ ਬੈਠਾ।
ਲਿਖਾਈ ਨਹੀਂ ਯਾਰ।
ਆਪਦੀ ਆਪਦੀ ਲਿਖਾਈ ਕਰਨੀ। ਉਹ ਕੁਝ ਵੀ ਨਹੀਂ ਇਹਦੇ ਵਿੱਚ ਹੈ ਹੀ ਨਹੀਂ, ਮੈਂ ਸਾਰਾ ਮਿਣ ਕੇ ਲਾਤਾ। ਹਾਂ, ਮਿਣ ਕੇ 1 ਰੁਪਈਆ ਨਹੀਂ ਰੱਖਿਆ ਮੈਂ ਤਾਂ ਥੱਲੇ ਵੀ। ਹੁਣ ਤੂੰ ਵੇਖ ਲੈ ਮੈਨੂੰ ਤੇ
ਇਹ ਵੇਚਦਾ 700 ਹੋਣਾ ਮੇਰੇ ਹਿਸਾਬ ਚ, 700 ਵੇਚਦੇ ਆ।
700 ਹੀ ਵਿਕਦਾ।
700 ਸੂਸੋ ਕੋਈ ਨਹੀਂ ਵੇਚਦਾ, ਮੈਨੂੰ ਤਾਂ ਚਾਹੀਦੀ ਇੱਕੋ ਹੀ ਹੈ ਬਸ, ਬਸ ਉਹ ਵੀ
600 ਹੀ ਵੇਚਦੇ ਆ, ਮੈਂ
600 ਰੁਪਈਆ ਵੇਚਦਾ, ਸਿੱਧਾ ਹੀ ਹਿਸਾਬ ਹੈ, ਸਾਰਾ ਕੁਝ ਹੀ ਪਾਤਾ ਵਿੱਚ ਮੈਂ ਤਾਂ।
ਚੱਲ ਲਿਖਾਈ ਕਰਾ ਦੂਗਾ ਯਾਰ, ਰੱਖੋ।
ਚੱਲ ਲਿਖਾਈ ਕਰਾ ਦੂੰ।
ਕੋਈ ਗੱਲ ਨਹੀਂ, ਕੋਈ ਬਾਹਲੇ ਨਹੀਂ ਪਾਏ ਕਿ 100 ਦਾ 100 ਤਾਂ ਤੁਹਾਨੂੰ ਪੈਣਾ ਹੀ ਆ।
ਨਹੀਂ, ਲਿਖਾਈ ਆਪਦੀ ਆਪਦੀ, ਉਹ ਵੱਖਰੀ ਗੱਲ ਹੈ। ਜਿਹਦੇ ਤੇ ਜਿੱਤ ਮੰਨਦਾ ਤੇ
ਇੰਨਾ ਨਾ ਅੜਿਆ ਕਰੋ ਹੁਣ, ਸੌਦਾ ਨਾ ਉਹ ਮੰਨਦਾ ਨਾ ਤੁਸੀਂ ਮੰਨਦੇ ਆ।
ਹੁਣ ਨੀ ਗੱਲ ਬਣਨੀ ਇਹਦੇ ਚ, ਜਿਹਨੂੰ ਮਰਜ਼ੀ ਦੇ ਦੋ ਭਾਵੇਂ ਉਦੋਂ ਬਾਅਦ।
ਇਹ ਚੜ ਗਿਆ ਸੌਦਾ ਲਾਲ ਬੱਕਰੀ ਦਾ, ਬਾਈ ਸਰਪੰਚ ਦੀ ਸੀ ਇਹ, ਤੇ 7500 ਦੀ ਆਪੋ ਆਪਣੀ ਲਿਖਾਈ 'ਚ ਸੌਦਾ ਸਿਰੇ ਚੜਿਆ। ਠੀਕ ਆ ਸਰਪੰਚ ਸਾਹਿਬ? ਤੇ ਕੋਟਕਪੂਰੇ ਵਾਲਿਆਂ ਨੇ ਇਹ ਲਈ ਆ ਤੇ ਆਪੋ ਆਪਣੀ ਲਿਖਾਈ ਆ।
ਬਾਹਲਾ ਥੱਲੇ ਰਹਿੰਦਾ, ਪਰ ਇਹਨੇ ਚੱਲ ਚਰਨ ਜਾਇਜ਼ ਜੀ ਗੱਲ ਕਰ ਫਿਰ।
ਕਿਹੜੇ ਪਿੰਡੋਂ ਆਏ ਆ ਬਾਈ?
ਨਹੀਂ, ਦੱਸ ਤਾਂ ਦਿੱਤਾ, ਪਰ ਨਹੀਂ, ਉੱਥੇ ਨਹੀਂ ਹੁੰਦਾ ਪਿਆ।
ਪਹਿਲਾਂ ਤਾਂ ਯਾਰ 15 ਤੋਂ ਥੱਲੇ ਆ।
ਮੀਟ ਤਾਂ ਬਈ ਉਹੀ 600 ਹੀ ਵਿਕਣਾ ਹੈ।
ਠੀਕ ਆ ਨਾ?
ਕਿਹੜੇ ਪਿੰਡੋਂ ਆਏ ਵੀਰੇ?
ਪੱਖੀ।
ਪੱਖੀ, ਚੱਕ ਪੱਖੀ?
ਨਹੀਂ, ਆ ਪੱਖੀ।
ਪੱਖੀ।
ਫੜ, ਕੁਝ ਬੋਲੂੰਗਾ ਹੀ ਫਿਰ, ਕੋ ਪਾਉਂਗਾ 12,000 ਕਹੇ ਤੈਨੂੰ ਮੈਂ, ਲਿਖਾਈ ਕਰਾ ਲੂੰਗਾ
ਉਹ ਵਜਨ ਨਹੀਂ ਲਵਾਂਗੇ ਪੂਰਾ 600 ਦੇ।
ਤਰਦੇ ਰੱਖ ਲੈ 12,000 ਰੁਪਇਆ।
ਜਾਂਦਾ।
ਹੋਰ ਕੀ ਮਨ ਕਹਿੰਦਾ ਤੇਰਾ, ਕਹਿ ਕੇ ਮੋੜ ਕੋਈ ਲਾਸਟ।
ਇੱਕੋ ਹੀ ਦੱਸ ਵੀ ਕਿੰਨੇ ਦਾ।
ਇੱਕੋ ਹੀ ਦੱਸ ਦੇ।
ਆ ਫੜ, ਉਹ ਪੁੱਛਦੇ ਨਹੀਂ, ਆ ਫੜ, ਇਹਨੇ ਮੈਨੂੰ ਦੱਸਤਾ 12,500 ਦਾ ਹੋ ਗਿਆ ਤੇ ਤੇਰਾ 12 ਦੇ ਕਰਤਾ, ਠੀਕ ਨਹੀਂ ਬਈ?
ਬਹੁਤ ਆ ਪੈਸੇ ਬਾਈ।
ਠੀਕ ਆ ਯਾਰ ਬਈ ਹੁਣ।
ਵੱਟ ਲਾ, ਬੋਣੀ ਕਰ ਲਾ।
ਤਾਂ ਦਿੱਤਾ ਯਾਰ ਜਮਾ ਯਾਰ ਬਈ ਯਾਰ ਬੱਕਰਾ ਤੇਰਾ।
ਹੱਕ ਬਣਦਾ ਯਾਰ ਹੁਣ ਤਾਂ ਮੈਂ ਪਹਿਲਾਂ ਕੀ ਨਾ ਹੱਕ ਬਣਦਾ, ਮੈਂ ਤੈਨੂੰ ਪਹਿਲਾਂ ਦੱਸਤਾ ਸੀ।
ਤੋਲੇ ਹੀ ਹੈ ਤਾਂ।
ਮਾਰ ਦੀ ਹੁਣ ਇੱਕ ਨੂੰ ਐ ਭਾਵੇਂ।
ਹਾਂਜੀ।
ਇੱਕ ਨੂੰ ਮਾਰ ਦਈਏ ਜਾਂ ਇਹਨੂੰ ਮਾਰ ਦਈਏ,
ਬੱਕਰਿਆਂ ਦੇ ਗਲ ਵੜਦੇ ਇਹਦਾ।
ਜੇ ਉਹਦਾ ਉਹਨੂੰ ਮਾਰਿਆ, ਉਹਨੇ ਆਪਣੀ ਮੰਡੀ ਤੇ ਨਹੀਂ ਆਉਣਾ, ਜੇ ਇਹਨੂੰ ਮਾਰਿਆ ਇਹ
ਤੂੰ ਦੇ ਦੇਂਗਾ, ਲੈ ਫੜ ਚੱਕ, ਇੱਕੋ ਗੱਲ ਕਰੋ।
ਤੇਰੇ ਘਰ ਦਾ।
ਹੋ ਗਿਆ, ਆਪਦੀ ਆਪਦੀ ਲਿਖਾਈ ਆ ਬਸ। ਹਾਂ ਬਸ ਠੀਕ ਆ ਹੁਣ ਜਾਂ।
ਚਲੋ ਗਿਣੋ ਪੈਸੇ ਬਾਈ ਜੀ।
ਇੱਕ ਮਿੰਟ, ਇੱਕ ਮਿੰਟ ਬਾਈ। ਦੇਖ ਲੈ ਤੂੰ।
ਬਾਬੇ ਨਾਨਕ ਵਾਲੀਆਂ ਹੋ ਗਈਆਂ, ਸਹੀ ਆ, ਗਿਣ ਪੈਸੇ।
ਆਪਦੀ ਆਪਦੀ, ਆਪਦੀ ਆਪਦੀ, ਆਪੋ ਆਪਣੀ ਆਪੋ। ਨਹੀਂ ਨਹੀਂ, ਕੋਈ
ਗਿਣੋ ਬਾਈ ਪੈਸੇ, ਸਾਹਮਣੇ ਆ ਜਾਓ ਮਾੜਾ ਜਿਹਾ।
ਖਰਾਬ ਹੋਣੀ ਸਾਡੀ।
ਹੋ ਗਿਆ ਸੌਦਾ ਜੀ?
ਹਾਂਜੀ, ਹੋ ਗਿਆ ਜੀ।
ਵਧੀਆ ਜੀ।
ਸਹੀ ਵੀ ਕਿਹਾ ਬਈ।
ਨਹੀਂ, ਬਾਈ ਪੱਖੀ ਤੋਂ ਆਏ ਆ ਤੇ ਜ਼ਿਲ੍ਹਾ ਫਰੀਦਕੋਟ ਆ ਬਾਈ ਹਰਾਂ ਦਾ। ਤੇ ਬਾਈ ਦਾ ਕਿਹੜਾ ਪਿੰਡ ਆ ਜਿਹਨੇ ਖਰੀਦਿਆ?
ਸੰਧਵਾਂ।
ਸੰਧਵਾਂ, ਫਰੀਦਕੋਟ ਦੇ ਨਾਲ ਪਿੰਡ ਆ ਸੰਧਵਾਂ, ਕੋਟਕਪੂਰੇ ਦੇ ਨਾਲ।
ਖੋਲ ਲੈਣ ਫੜਾ ਦੇ।
ਪਹਿਲਾ ਸੌਦਾ ਸਿਰੇ ਚੜ ਗਿਆ।
ਇਹ ਤਾਂ
ਫਰੀਦਕੋਟ ਬੱਕਰਾ ਮੰਡੀ ਦੇ ਹਰ ਸ਼ਨੀਵਾਰ ਨੂੰ ਇਹ ਮੰਡੀ ਲੱਗਦੀ ਹੈ। ਅੱਗੇ ਹੋ ਜਾ ਬਾਈ ਥੋੜਾ ਜਿਹਾ।
ਲਓ ਜੀ ਗਿਣੋ ਬਾਈ, ਹੋਰ ਗਾਂਹ ਹੋ ਜਾ ਥੋੜਾ ਜਿਹਾ।
2,
ਪਰੇ ਨੂੰ।
3, 4, 5, 6, 7,
ਆਇਆ ਵੀਡੀਓ ਬਣ
9,
ਕਾਹਦੇ ਤੇ ਪਾਉਣੇ
10, 11,
ਫੇਸਬੁੱਕ ਤੇ, YouTube ਤੇ।
ਅੱਗੇ ਹੋ ਜਾ।
ਪੇਜ ਬਣਿਆ, 12, 13,000।
ਹੂੰ।
ਪਹਿਲਾਂ ਚੱਪਲ ਪਾ।
ਤੇਰੇ ਮਹਾਰਾਜ ਚੰਗੇ ਥਾਂ ਲਾਵੇ ਤੇ ਬਾਈ ਤੈਨੂੰ ਲੈਣੀਆਂ ਕਰੇ, ਨਫਾ ਕਰੇ ਤੈਨੂੰ। ਲਿਖਾਈ ਦੇ ਦਿਓ ਬਾਈ ਤੁਸੀਂ। ਲਓ ਬਈ, ਆਹ ਬੱਕਰੇ ਦਾ ਸੌਦਾ ਸਿਰੇ ਚੜ ਗਿਆ। ਪੱਖੀ ਪਿੰਡ ਤੋਂ ਆਏ ਸੀ, ਫਰੀਦਕੋਟ ਜ਼ਿਲ੍ਹਾ ਬਾਈਆਂ ਦਾ।
ਬੱਚਾ ਰਹਿੰਦੇ ਕੋਈ ਜਾਣਾ ਹੀ।
ਅਗਲਾ ਸੌਦਾ ਤੁਹਾਨੂੰ ਦਿਖਾਉਣਾ।
ਯਾਰ ਕੰਮ ਸਿੱਧੀ ਜੀ ਗੱਲ।
ਹੂੰ।
ਪੱਕਾ ਲਾਓ ਪੱਕੇ।
ਪੱਕੇ ਹੀ ਆ ਬਾਈ। ਕਿੰਨਾ ਕੁ ਵਜਨ ਕਿਤੇ?
ਵਜਨ ਚ ਹੀ ਵਿਕਣਾ, ਕਿਹੜਾ ਨਸਲ ਆ।
19 ਕਿਲੋ ਬੱਕਰੇ ਆ ਫਿਰ।
ਅਸੀਂ ਲਾਏ ਜੀ ਇਹਨਾਂ ਦੇ 12,000 ਰੁਪਏ। ਹੋਰ ਕਿਵੇਂ, ਠੀਕ ਹੈ? ਬਹੁਤ ਟਾਈਮ ਬਾਅਦ ਆਇਆ ਸੀ ਯਾਰ, ਪਹਿਲਾਂ ਹੁੰਦਾ ਹੁੰਦਾ ਸੀ ਮੰਡੀ ਸਾਡੇ ਕੋਲ।
ਠੀਕ ਆ ਬਾਈ, ਪਾਓ।
6 ਦੇ ਚੱਲ ਆ ਲੈ, ਕੁਝ ਕਰੂੰਗਾ, ਆ ਜਾ ਉਰੇ।
ਉਹ ਸਹੀ ਆ ਜਮਾ।
ਛਾਲ ਮਾਰ ਥੋੜੀ। ਆ ਜਾ, ਛਾਲ ਮਾਰਦਾ ਫਿਰ ਥੋੜੀ ਜਿਹੀ ਮਾਰੂੰਗਾ, ਆ ਲੈ ਮਾਰੂੰਗਾ ਨਿੱਕੀ ਜਿੰਨੀ ਕਿ ਮੇਰੇ ਸੱਟ ਵੱਜੀ ਵੀ।
ਹਾਂ।
ਠੀਕ ਨੀ? ਆ ਲੈ ਫੜ ਫੜ, 12.5 ਦੀ ਪਾ ਜੋੜੀ ਬਸ, ਲਿਖਾਈ ਆਪ ਦੀ ਆਪ। ਬਸ ਠੀਕ ਹੈ।
ਰੱਖ ਲਾ ਬਾਈ, ਪੈਸੇ ਪੂਰੇ ਲੱਗੇ।
ਆ ਲੈ ਫੜ ਯਾਰ, ਉਹੀ ਗੱਲ ਆ ਗਈ ਫਿਰ, ਭਜਾਉਣ ਵਾਲੀ ਗੱਲ ਆ ਗਈ। ਉਹ ਤਾਂ ਨਹੀਂ ਹਜੇ ਖੜਦਾ, ਮੈਂ ਆਪ ਖੜ ਗਿਆ ਸੀ ਗੱਲ ਤੇ। ਆ ਲੈ ਫੜ, ਪੂਰੇ ਦੇ ਹੀ ਪਾ, ਗੱਲ ਮੁੱਕੀ ਕਿ ਨਹੀਂ ਬਈ?
ਲਿਖਾਈ ਕਰਾ ਦੀ, ਲਿਖਾਈ ਕਰਾ ਦੀ।
ਹਾਂ, ਲਿਖਾਈ ਕਰਾ ਦੀ, ਪਰ ਲਿਖਾਈ ਤੈਨੂੰ ਕਰਾਉਣੀ ਪੈਣੀ।
ਹਾਂ, ਲਿਖਾਈ ਕਰਾ ਦੀ ਇਹਨੂੰ ਹੁਣ, ਐਵੇਂ ਨਾ ਮਾਰੋ ਇੰਨੀ ਵਾਟੋਂ ਸੱਦ ਕੇ।
13,000 ਚ ਲਿਖਾਈ ਤੇਰੀ ਏ।
ਹਾਂ, ਹੋ ਗਿਆ ਬਸ, ਸਹੀ ਆ।
ਹਾਂ, ਨਹੀਂ ਠੀਕ ਹੈ ਬਈ, ਹੁਣ ਮਾਲ ਮੁੱਲ ਤੇਰਾ ਜਮਾਂ ਸਹੀ ਆ।
ਰੱਖ ਲੈ ਬਾਈ ਤੂੰ
ਬੱਕਰਾ ਤੇਰਾ ਨਰਮ ਹੈ, ਉਹ ਠੀਕ ਆ, ਉਹਦੇ ਕਰਕੇ ਚੱਲ ਮੈਂ ਪੈਸੇ ਲਾ ਤੇ ਮੈਂ।
ਆ ਮਾਰਿਆ ਉਹ ਨਰਮ ਆ ਨਾ। ਸੱਟ ਤਾਂ ਨਾ ਨਹੀਂ ਤਾਂ ਰਹਿਣ ਦੇ ਫਿਰ।
ਬਈ ਯਾਰ ਵਧੀਆ ਵਿਕਦੇ ਆ ਯਾਰ।
ਮਾਂ ਖੁਸ਼ ਹੋ ਗਏ।
ਫੜ ਲਾ, ਫੜ ਲਾ ਬਾਈ।
ਫੜ ਫੜ, ਹੋ ਗਿਆ, ਹੋ ਗਿਆ।
ਲਓ ਵੀ ਆਹ ਸੌਦਾ ਦੋ ਬੱਕਰਿਆਂ ਬਾਈ, ਬੱਕਰਾ ਉਰੇ ਨੂੰ ਕਰੀ। ਉਹ ਆਹ ਜੋੜੀ ਦਾ ਪੂਰੇ 13,000 ਦਾ ਹੀ ਇਹ ਸੌਦਾ ਹੋ ਗਿਆ। 26,000 ਦੇ ਤਿੰਨ ਨਗ ਵੇਚਤੇ ਬਾਈ ਨੇ।
ਹਾਏ, ਚਾਹ ਵੀ ਨਹੀਂ ਪੀਤੀ ਇਹਨੇ।
ਹਾਂ, ਸਹੀ ਗੱਲ ਆ।
ਚਾਹ ਪਿਆਓ ਨਾ ਸੱਦੋ।
ਚਾਹ ਮੰਗਾਈ ਜਾਂਦੀ ਬਈ, ਆ ਗਈ ਥੋੜੀ ਜਿਹੀ ਚਾਹ ਤਾਂ।
ਸਾਦੇ ਆ, ਵਾਹ ਵੀ ਵਾਹ।
ਆ ਜਾਂਦੀ, ਆ ਜਾਂਦੀ।
ਫਿਰ ਨਾ ਇਹ ਵੀਡੀਓ ਬਣਦੀ ਵੀ ਆ ਜਾਏਗਾ ਮੋਬਾਈਲ 'ਚ ਵੇਖੇਗਾ। ਆ ਜਾ, ਆ ਜਾ।
ਗੱਲ ਠੀਕ ਆ। 100 100 ਦੇ ਪਹਿਲਾਂ ਫੜਾਓ ਬਾਈਆਂ ਨੂੰ।
ਖਲੋ। ਹਾਂ, ਅੱਗੇ ਹੋ ਕੇ ਖਲੋ ਜਾਓ।
ਆ 2500 ਤਾਂ ਮੈਨੂੰ ਹੀ ਰੱਖਣ ਦੇ ਯਾਰ, ਮੈਨੂੰ ਵੱਜਾ ਦੇ ਬੱਲੇ ਲੋੜ ਪੈਣੀ ਨਾ ਆਪਾਂ ਨੂੰ, ਹੈ ਨੀ?
ਸਹੀ ਆ।
ਇੱਕ ਆ ਫੜਾ ਕਰ, 2, 3, 4, 5 ਆਪਣੀ ਮੈਂ ਆਪਣਾ 2500 ਦਾ ਪਾਣਾ ਵਿੱਚ
ਉਧਰ ਵੇਖ ਮੋਬਾਈਲ।
ਆ ਫੋਨ ਕਿਹਦਾ ਵੱਜੀ ਜਾਂਦਾ?
ਮੇਰੇ।
ਕਿੰਨੇ ਆ ਅੰਕਲ ਤੇਰੇ ਕੋਲ?
ਪੰਜ, ਪੰਜ ਹੈ।
ਪੰਜ ਲੈ ਫੜਾ ਮੈਨੂੰ ਪੈਸੇ।
ਪੰਜ।
6, 7, 8, 9, 10, 11, 12।
ਲੈ ਹੁਣ ਦੁਬਾਰਾ ਗਿਣ ਲਈ ਚੰਗੀ ਤਰ੍ਹਾਂ।
ਹਾਲ ਹੁਣ ਗਿਣਤੀ ਮਾਰ ਲੈ ਕੋਈ ਫਰਕ ਨਹੀਂ ਬਈ।
ਹੋ ਗਏ ਜੀ।
ਹਾਂਜੀ ਹਾਂਜੀ,
ਹਾਂ, 13
ਕਿੰਨੇ ਦੀ?
13,000 ਦਾ ਜੋੜਾ ਜੀ।
ਗਿਣ ਲਓ ਜੀ। ਠੀਕ
ਕਿੱਥੇ ਕਾ ਕੇ ਤੇਰਾ ਪੱਲਾ ਫੋਨ ਫਾਣ ਮਾਲ ਵਾਲਾ ਹੈ?
ਕੌਣ? ਗੋਰਾ ਯਾਰ, ਗੋਰਾ ਆ ਜਾਂਦਾ ਉਹ ਉਦੋਂ ਹੀ ਤੁਰਿਆ।
ਕਿੱਥੇ ਆ ਗਿਆ?
ਠੀਕ ਆ ਜੀ, 13,000। ਖੁਸ਼ ਹੋ?
ਹੋ ਗਏ ਜੀ, ਖੁਸ਼ ਹੋ? ਚੱਲ
ਲਿਖਾਈ ਆਪਦੀ ਆਪਦੀ ਕੀਤੀ।
ਆਪਦੀ ਆਪਦੀ
ਹਾਂਜੀ, ਆਪਦੀ
ਲਿਖਾਈ ਆਪੋ ਆਪਣੀ।
200 ਰੁਪਏ ਦੋ ਨਾਗਾ,
ਦੋ ਨਗ ਆ ਬਈ।
200 ਦੋ ਜੀ, 200 ਪੂਰੇ 200।
ਦੋ ਨਾਗਾ। ਯਾਰ ਜੇ ਐ ਸਾਰੇ ਵਧੀਆ ਆਪਦੀ ਮਰਜ਼ੀ ਨਾਲ ਪੈਸੇ ਫੜਾਈ ਜਾਣ ਸਾਨੂੰ, ਅਸੀਂ ਲੜਨ ਦੀ ਕੀ ਲੋੜ ਹੈ ਨਾ।
ਹਾਂ, ਲੜਨ ਦੀ ਕੀ ਲੋੜ।
ਕਪਤਾਨ ਵਰਗੇ ਆ ਕੇ ਰੌਲਾ ਪਾਣਾ, ਨਹੀਂ ਯਾਰ ਹਮ ਤੋਂ ਇਤਨਾ ਦੇਂਗੇ ਵੀ। ਦੱਸ ਯਾਰ, ਅਸੀਂ ਵੀ ਭਕਾਈ ਕਰੀ ਜਾਂਦੇ ਨਾਲ ਲੱਗ ਕੇ ਹਨਾ, ਮੱਥਾ ਮਾਰੀ ਜਾਂਦੇ।
ਬਿਲਕੁਲ ਬਿਲਕੁਲ ਬਈ, ਕੰਮ ਛੱਡਣਾ ਪੈਂਦਾ, ਸਭ ਕੁਝ ਕਰਨਾ ਪੈਂਦਾ।
ਠੀਕ ਹੈ, ਪੈਸੇ ਪੂਸੇ ਸੰਭਾਲ ਲਓ ਆਪਣੇ।
ਲਓ ਵੀ, ਦੋ ਬੱਕਰਿਆਂ ਦਾ ਸੌਦਾ ਹੋਰ ਹੋ ਗਿਆ।
ਹਾਂ, ਉੱਧਰੋਂ ਦੇਖੋ।
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ ਦੋਸਤ। ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਮੇਰੇ ਬਾਈ। ਸੌਦਾ ਇੱਕ ਹੋਰ ਸਿਰੇ ਚੜ ਗਿਆ। ਕਿਹੜੇ ਬੱਕਰੇ ਦਾ ਚੜਿਆ ਜੀ? ਕਿਹੜੇ ਬੱਕਰੇ ਦਾ ਬਾਪ?
ਆ ਬੱਕਰੇ ਦਾ ਸੌਦਾ ਹੋਇਆ ਜੀ, 6000 ਦਾ ਸੌਦਾ ਹੋਇਆ, ਲਿਖਾਈ ਬਾਈ ਕਰਾਊਗਾ।
ਲਓ ਵੀ, ਐਸ ਬੱਕਰੇ ਦਾ। ਹਾਂਜੀ, ਵਾਹ ਜੀ ਵਾਹ, ਠੀਕ ਆ ਜੀ।
ਠੀਕ ਹੈ।
ਲੈ ਵੀ ਬਾਪੂ, ਇੱਧਰ ਸਾਈਡ ਤੇ ਹੋ ਜਾ।
ਖਰੀਦੇ ਬਾਪੂ ਨੇ। ਤੁਹਾਡਾ ਕੀ ਨਾਮ ਹੈ?
ਪ੍ਰੀਤਮ ਸਿੰਘ ਪਿੰਡ।
ਪ੍ਰੀਤਮ ਸਿੰਘ ਮਾਰੋ ਕੈਮਰਾ।
ਇਹਨਾਂ ਨੇ ਖਰੀਦਿਆ।
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ ਜੀ?
ਰਾਈਆਂ ਵਾਲਾ ਜੀ।
ਰਾਈਆਂ ਵਾਲੇ ਤੋਂ ਆਏ ਆ ਬਾਬੇ ਹਰੀ ਤੇ ਇਹ ਕੋਟਕਪੂਰੇ ਤੋਂ ਆਏ।
ਇਹ ਬਾਬਾ ਜੀ ਕੋਟਕਪੂਰੇ ਤੋਂ। ਹਾਂਜੀ, ਇਹ ਨਿੱਕੀ ਫੌਜ ਦੀ ਮਾਰ ਦੋ
ਠੀਕ ਆ ਜੀ, ਠੀਕ। ਵਾਹ ਜੀ ਵਾਹ।
ਛੋਟ ਲਿਖਾਈਏ ਕਰ ਛੋਟ ਲਿਖਾਈ ਤੇ ਕਰਤੀ, ਬਸ ਲਿਖਾਈ ਦੇ ਰਹੇ ਅਸੀਂ।
ਨਿੱਕੀ ਫੌਜ ਦੀ।
200 ਰੁਪਏ ਲਿਖਾਈਏ ਦੇ ਦੇਣਗੇ।
200 ਦਿਓ, 200 ਦਿਓ ਖੁੱਲਾ ਜਿਹਾ।
ਲਓ ਜੀ, ਚੱਕੋ,
ਲਿਆਓ ਜੀ, ਪਾਓ ਝੋਲੀ ਖਾਲਸਾ ਜੀ।
ਚੱਕੋ ਜੀ, ਚੱਕੋ।
ਖੋਲੋ ਜੀ, ਖੋਲੋ।
ਝੋਲੀ ਚ ਪਾ ਦਿਓ ਜੀ।
ਪਾ ਦੇਣੇ, ਇੱਕ ਮਿੰਟ ਖੜ ਜਾ।